ਤਾਂ ਹਰੀਕੇ ਦੇ ਵਿੱਚ ਹੋਏ ਆੜ੍ਹਤੀਏ ਦੇ ਕਤਲ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਕੀਤਾ ਹੈ, ਜਿੱਥੇ ਆੜ੍ਹਤੀਏ ਦੇ ਦੋ ਕਾਤਲਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਇਹ ਕਾਤਲ ਆੜ੍ਹਤੀਏ ਦਾ ਕਤਲ ਕਰਕੇ ਭੱਜ ਰਹੇ ਸੀ, ਤਾਂ ਪਿੱਛੇ ਹੀ ਇਹਨਾਂ ਦੇ ਪੁਲਿਸ ਦੀ ਟੀਮ ਹੈ ਜਿਹੜੀ ਉਹ ਲੱਗੀ ਹੋਈ ਸੀ। ਤਾਂ ਜਿਵੇਂ ਹੀ ਪੁਲਿਸ ਦੇ ਵੱਲੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਇਹਨਾਂ ਕਾਤਲਾਂ ਦੇ ਵੱਲੋਂ ਪੁਲਿਸ ਦੇ ਉੱਪਰ ਵੀ ਫਾਇਰਿੰਗ ਕੀਤੀ ਜਾਂਦੀ ਹੈ। ਤਾਂ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ, ਤਾਂ ਪੁਲਿਸ ਦੀ ਗੋਲੀ ਦੇ ਨਾਲ ਇੱਕ ਜਿਹੜਾ ਕਾਤਲ ਹੈ ਉਹ ਜ਼ਖਮੀ ਹੁੰਦਾ ਹੈ। ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਉਸਦੇ ਇੱਕ ਸਾਥੀ ਸਮੇਤ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਦਕਿ ਉਹਨਾਂ ਦਾ ਇੱਕ ਸਾਥੀ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦਾ। ਤਾਂ ਹਰੀਕੇ ਦੇ ਵਿੱਚ ਇੱਕ ਆੜ੍ਹਤੀਏ ਦਾ ਕਤਲ ਹੁੰਦਾ। ਕੁਝ ਅਣਪਛਾਤੇ ਬੰਦਿਆਂ ਦੇ ਵੱਲੋਂ ਆੜ੍ਹਤੀਏ ਦੇ ਉੱਪਰ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਕਰਕੇ ਆੜ੍ਹਤੀਏ ਦੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦੋ ਹਮਲਾਵਰ ਦੱਸੇ ਜਾ ਰਹੇ ਸੀ ਕਿ ਜਿਹੜੇ ਕਿ ਮੋਟਰਸਾਈਕਲ ਦੇ ਉੱਪਰ ਸਵਾਰ ਹੋ ਕੇ ਆਏ ਸੀ, ਜਿਨ੍ਹਾਂ ਨੇ ਆੜ੍ਹਤੀਏ ਦੇ ਉੱਪਰ ਗੋਲੀਆਂ ਚਲਾਈਆਂ ਸੀ। ਤਾਂ ਆੜ੍ਹਤੀਏ ਦੇ ਉੱਪਰ ਗੋਲੀਆਂ ਚਲਾਉਣ ਤੋਂ ਬਾਅਦ ਉਹ ਹਮਲਾਵਰ ਨੇ ਜਿਹੜੇ ਉਥੋਂ ਭੱਜਣ ਦੀ ਕੋਸ਼ਿਸ਼ ਕਰਦੇ ਨੇ। ਤਾਂ ਜਦੋਂ ਉਹ ਭੱਜ ਜਾਂਦੇ ਨੇ, ਤਾਂ ਕੁਝ ਹੀ ਦੂਰੀ ਦੇ ਉੱਪਰ ਉਹਨਾਂ ਦਾ ਇੰਤਜ਼ਾਰ ਇੱਕ ਗੱਡੀ ਕਰ ਰਹੀ ਹੁੰਦੀ ਹੈ, ਤਾਂ ਉਹ ਗੱਡੀ ਦੇ ਵਿੱਚ ਸਵਾਰ ਹੋ ਕੇ ਭੱਜ ਰਹੇ ਸੀ। ਤਾਂ ਜਿਵੇਂ ਹੀ ਪੁਲਿਸ ਨੂੰ ਇਸ ਗੱਲ ਦੀ ਖਬਰ ਮਿਲੀ ਕਿ ਆੜ੍ਹਤੀਏ ਦੇ ਗੋਲੀਆਂ ਮਾਰੀਆਂ ਗਈਆਂ ਨੇ, ਤਾਂ ਪੁਲਿਸ ਦੀ ਟੀਮ ਹੈ ਜਿਹੜੀ ਉਹ ਮੌਕੇ ਦੇ ਉੱਪਰ ਪਹੁੰਚਦੀ ਹੈ। ਜਦੋਂ ਪੁੱਛਗਿੱਛ ਕੀਤੀ ਜਾਂਦੀ ਹੈ, ਤਾਂ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਉਹ ਹਮਲਾਵਰ, ਉਹ ਕਾਤਲ ਕਿ ਇਸ ਸਾਈਡ ਦੇ ਵੱਲ ਭੱਜੇ ਨੇ। ਤਾਂ ਪੁਲਿਸ ਹੈ ਜਿਹੜੀ ਉਹ ਵੀ ਉਹਨਾਂ ਦੇ ਪਿੱਛੇ ਲੱਗ ਜਾਂਦੀ ਹੈ। ਤਾਂ ਕਾਤਲਾਂ ਦੇ ਵੱਲੋਂ ਆਪਣੀ ਗੱਡੀ ਨੂੰ ਇੱਕ ਕੱਚੇ ਰਸਤੇ ਦੇ ਉੱਪਰ ਪਾ ਲਿਆ ਜਾਂਦਾ ਹੈ, ਜਿਸ ਕਰਕੇ ਉਹਨਾਂ ਦੀ ਗੱਡੀ ਹੈ ਜਿਹੜੀ ਉਹ ਕੱਚੇ ਰਸਤੇ ਦੇ ਵਿੱਚ ਫਸ ਜਾਂਦੀ ਹੈ। ਤਾਂ ਜਦੋਂ ਉਹ ਹੇਠਾਂ ਉਤਰ ਕੇ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਪੁਲਿਸ ਦੇ ਵੱਲੋਂ ਉਹਨਾਂ ਨੂੰ ਰੋਕਿਆ ਜਾਂਦਾ। ਜਦੋਂ ਪੁਲਿਸ ਨੇ ਉਹਨਾਂ ਨੂੰ ਰੋਕਿਆ, ਤਾਂ ਉਹਨਾਂ ਕਾਤਲਾਂ ਦੇ ਵੱਲੋਂ ਪੁਲਿਸ ਦੇ ਉੱਪਰ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤਾਂ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਗੋਲੀਆਂ ਚਲਾਈਆਂ, ਤਾਂ ਪੁਲਿਸ ਦੀ ਗੋਲੀ ਦੇ ਨਾਲ ਇੱਕ ਜਿਹੜਾ ਹਮਲਾਵਰ ਆ ਉਹ ਜ਼ਖਮੀ ਹੁੰਦਾ ਹੈ, ਦੂਜੇ ਨੂੰ ਵੀ ਪੁਲਿਸ ਹੈ ਜਿਹੜੀ ਉਹ ਕਾਬੂ ਕਰ ਲੈਂਦੀ ਹੈ। ਤਾਂ ਇਹ ਤਿੰਨ ਹਮਲਾਵਰ ਸੀ, ਜਿਨ੍ਹਾਂ ਦੇ ਵਿੱਚੋਂ ਦੋ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਤੇ ਇੱਕ ਤਾਂ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਹੋਇਆ। ਤਾਂ ਹਰੀਕੇ ਦੇ ਵਿੱਚ ਇੱਕ ਆੜ੍ਹਤੀਏ ਦਾ ਕਤਲ ਹੋਇਆ, ਗੋਲੀਆਂ ਦੇ ਨਾਲ ਉਸ ਨੂੰ ਮੌਤ ਦੀ ਘਾਟ ਉਤਾਰਿਆ ਗਿਆ। ਤਾਂ ਜਿਹੜੇ ਹਮਲਾਵਰਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਤਾਂ ਉਹਨਾਂ ਹਮਲਾਵਰਾਂ ਦੇ ਵਿੱਚੋਂ ਦੋ ਹਮਲਾਵਰਾਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।
ਮਾਮਲਾ ਪੂਰਾ ਸਾਡੇ ਅੱਜ ਹਰੀਕੇ ਅ, ਮੈਂ ਦੌਰਾਨੇ ਗਸ਼ਤ ਆਇਆ ਸੀ, ਮੈਨੂੰ ਇਨਫੋਰਮੇਸ਼ਨ ਆਈ ਕਿ ਸਾਡੇ ਇੱਥੇ ਅ, ਥਾਣੇ ਲਾਗੇ ਇੱਕ ਕਿਲੋਮੀਟਰ ਲਾਗੇ ਕੋਈ ਵਾਰਦਾਤ ਹੋਈ ਆ ਜਿਹਦੇ ਵਿੱਚ ਗੋਲੀਆਂ ਚਲਾ ਗਏ ਆ। ਮੈਂ ਉਦੋਂ ਦੌਰਾਨ ਆਇਆ ਉੱਥੇ ਉੱਥੇ ਆਪਣੇ ਦੋ ਮੁਲਾਜ਼ਮ ਰੱਖ ਕੇ ਫਿਰ ਮੈਂ ਉਹਨਾਂ ਦਾ ਪਿੱਛਾ ਕੀਤਾ, ਦੱਸਿਆ ਵੀ ਇੱਧਰ ਨੂੰ ਗਈ ਗੱਡੀ। ਫਿਰ ਉਹ ਜੋਨੇ ਕੇ ਮੋੜ 'ਤੇ ਬਾਈਕ ਦੇ ਉੱਪਰ ਆਏ ਸੀ ਦੋਨੋਂ, ਬਾਈਕ ਸੁੱਟ ਕੇ ਉਹ ਇੱਕ ਗੱਡੀ ਸਵਿਫਟ ਗੱਡੀ ਕਾਰ ਸੀ ਵਾਈਟ ਕਲਰ ਦੀ, ਉਹ ਉਹਨਾਂ ਦੀ ਵੇਟ ਕਰ ਰਿਹਾ ਸੀ ਬੰਦਾ। ਉਹਨਾਂ ਦੀ ਗੱਡੀ ਬੈਠ ਕੇ ਇਹਨਾਂ ਨੇ ਗੱਡੀ ਭਜਾ ਲਈ। ਉੱਥੋਂ ਭਜਾਉਂਦੇ ਭਜਾਉਂਦੇ ਪਿੰਡਾਂ ਦੇ ਇਹ ਅਲੀਪੁਰ ਪਹੁੰਚ ਗਏ। ਅਲੀਪੁਰ ਪਹੁੰਚ ਕੇ ਇਹਨਾਂ ਨੇ ਪਿੰਡ ਦੇ ਵਿੱਚੋਂ ਕੱਚਾ ਰਸਤਾ ਜਾਂਦਾ ਵਾ ਖੇਤਾਂ ਨੂੰ, ਉੱਥੇ ਖੇਤਾਂ 'ਚ ਗੱਡੀ ਫਸ ਕੇ ਇਹ ਤਿੰਨੋਂ ਬੰਦੇ ਉਤਰ ਕੇ ਭੱਜ ਗਏ। ਉਹ ਉਸ ਦੌਰਾਨ ਇਹਨਾਂ ਨੇ ਜਦੋਂ ਮੈਂ ਪਿੱਛੇ ਪਿੱਛੇ ਇਹਨਾਂ ਦਾ ਪਿੱਛਾ ਕੀਤਾ, ਇਹਨਾਂ ਨੇ ਮੇਰੇ ਵੱਲ ਫਾਇਰਿੰਗ ਕੀਤੀ। ਮੈਂ ਇਹਨਾਂ ਨੂੰ ਬਹੁਤ ਵਾਰਨ ਕੀਤਾ ਵੀ ਤੁਸੀਂ ਵੀ ਰੁਕ ਜਾਓ, ਸਰੈਂਡਰ ਕਰ ਦਿਓ ਆਪਣੇ ਆਪ ਨੂੰ, ਬਟ ਇਹਨਾਂ ਨੇ ਨਹੀਂ ਮੰਨੀ, ਇਹ ਮੇਰੇ ਦੌਰਾਨੇ ਫਾਇਰਿੰਗ ਕਰਦੇ ਰਹੇ। ਸੋ ਉਹ ਦੌਰਾਨੇ ਦੇ ਇੱਕ ਜਿਹੜਾ ਬੰਦਾ ਸੀ, ਦੋ ਬੰਦੇ, ਇਹ ਦੋਨੋਂ ਮੈਂ ਫੜੇ ਗਏ ਆ। ਜਿਹੜਾ ਇੱਕ ਬੰਦਾ ਸੀ ਉਹਨਾਂ ਦਾ ਭੱਜਣ ਦਾ ਕਾਮਯਾਬ ਹੋ ਗਿਆ, ਉਹਦਾ ਇਨਵੈਸਟੀਗੇਸ਼ਨ ਵੇਖ ਰਹੇ ਆ ਵੀ ਉਹ ਬੰਦਾ ਕਿਹੜਾ ਸੀ, ਉਹਦੇ ਨਾਲ ਟ੍ਰੇਸ ਕਰ ਰਹੇ।
ਇਹਨਾਂ ਕਿੰਨੀ ਫਾਇਰ ਕੀਤੇ ਸਰ?
ਇਹਨਾਂ ਸਰ ਲਗਾਤਾਰ ਇਹਨਾਂ ਕੋਲ ਅਹ, ਲਗਾਤਾਰ ਫਾਇਰਿੰਗ ਕਰਦੇ ਰਹੇ, ਦੋ ਪਿਸਟਲ ਇਹਨਾਂ ਕੋਲ ਰਿਕਵਰ ਹੋਏ ਆ ਤੇ ਬਾਕੀ ਜੋ ਵੀ ਇਨਵੈਸਟੀਗੇਸ਼ਨ ਵੇਖਣ ਦੇ, ਇਹਨਾਂ ਨੇ ਤਿੰਨਾਂ ਜਣੇ ਫਾਇਰ ਕਰਦੇ ਰਹੇ ਮੇਰੇ ਉੱਪਰ।
ਇਹਨਾਂ ਨੇ ਕਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਵਾ?
ਇੱਥੇ ਸਾਡੇ ਇੱਕ ਕੋਈ ਆੜ੍ਹਤ ਕਰਦਾ ਹੈ, ਉਹਦਾ ਹਰੀਕੇ ਵਿੱਚ ਕੀ ਨਾਮ ਉਹਦਾ ਨਾਮ ਰਾਮ ਗੋਪਾਲ ਜੀ।
ਰਾਮ ਗੋਪਾਲ।
ਉਹਨਾਂ ਨੂੰ ਉਹਨਾਂ ਦਾ ਪਤਾ ਲੱਗਿਆ ਵੀ ਉਹਨਾਂ ਦਾ ਦੀ ਡੈਥ ਹੋ ਚੁੱਕੀ ਹੈ, ਉਹਨੂੰ ਵਾਰਦਾਤ ਨੂੰ ਇਹਨਾਂ ਅੰਜਾਮ ਦਿੱਤਾ ਹੈ।
ਇਹਨਾਂ ਦੇ ਕਿਹੜੇ ਗੈਂਗਸਟਰ ਨਾਲ ਲਿੰਕ ਹੈਗੇ ਸਰ?
ਇਹ ਵੀ ਇਨਵੈਸਟੀਗੇਸ਼ਨ ਦੇ ਸਾਹਮਣੇ ਉਹ ਵੀ ਕੌਣ ਇਹਦੇ ਵਿੱਚ ਕਰ ਰਿਹਾ, ਕੋਈ ਨਾਮ ਜੋ ਕਲੀਅਰ ਹੋਊਗਾ ਫਿਰ ਆਪਾਂ ਉਹਦੇ ਵਿੱਚ ਕਰਾਂਗੇ ਵੀ ਹਾਂ ਉਹ ਉਸ ਟਾਈਮ ਇਹਨਾਂ ਨੇ ਕੰਮ ਕੀਤਾ।
ਇਹਨਾਂ ਦੇ ਗਾ- ਕਿੱਥੇ ਸ਼ਾਟ ਲੱਗਾ ਹੋਣਾ?
ਇਹਨਾਂ ਦੇ ਅਹ, ਇੱਕ ਦੀ ਲੱਤ ਵਿੱਚ ਲੱਗਾ, ਇੱਕ ਇੱਕ ਦੇ ਭੱਜਦੇ ਹੋਏ ਲੱਤ ਜਿਹੜੀ ਉਹ ਫ੍ਰੈਕਚਰ ਹੋਈ ਆ।